ਉਹ ਜੀ ਆਸਟ੍ਰੇਲੀਆ ਦੇ ਵਿੱਚ ਘਰਾਂ ਦੇ ਉੱਪਰ ਬਾਰਿਸ਼ ਦਾ ਪਾਣੀ ਜਿਹੜਾ ਉਹ ਜਮ੍ਹਾਂ ਕਰਨ ਦੇ ਲਈ ਆਹ ਸਿਸਟਮ ਨੇ। ਉੱਤੋਂ ਪਾਣੀ ਛੱਤ 'ਤੇ ਡਿੱਗ ਕੇ ਆਹ ਟੈਂਕਰ ਬਣਾਇਆ ਅਤੇ ਆਹ ਟੈਂਕਰ ਦੇ ਵਿੱਚ ਪਾਣੀ ਜਿਹੜਾ ਇਹ ਜਾਂਦਾ। ਆਹ ਸਿਸਟਮ ਆ, ਪਾਣੀ ਜਮ੍ਹਾਂ ਕਰਦੇ ਨੇ। ਇਹ ਪਾਣੀ ਫਿਰ ਵਰਤੋਂ ਕਰਦੇ ਨੇ ਆਪਣੇ ਜਿੱਥੇ ਵੀ ਫੁਲਵਾੜੀ ਲੱਗੀ ਆ, ਘਰਾਂ ਦੇ ਵਿੱਚ ਸਬਜ਼ੀਆਂ ਲੱਗੀਆਂ, ਉਹਨੂੰ ਹੋਰ ਪਾਣੀ ਜਿੱਥੇ ਵੀ ਕਿਤੇ ਲੋੜ ਪੈਂਦੀ ਉਹਨੂੰ ਦੇਣਾ। ਇਹ ਇੱਦਾਂ ਦਾ ਸਿਸਟਮ ਹੈ ਅਤੇ ਇਸ ਤਰ੍ਹਾਂ ਕਰਕੇ ਪਾਣੀ ਨੂੰ ਇਕੱਠਾ ਕੀਤਾ ਜਾਂਦਾ। ਇਸ ਏਰੀਆ ਦੇ ਵਿੱਚ ਪੇਂਡੂ ਏਰੀਆ, ਪੇਂਡੂ ਏਰੀਆ ਸਾਰਾ ਹੀ। ਆਹ ਪਿੰਡ ਦੇ ਘਰ ਨੇ ਦੇ ਵਿੱਚ ਆਹ ਸਾਰਾ ਸਿਸਟਮ ਪਾਣੀ ਵਾਲਾ ਜਿਹੜਾ ਆਲੇ ਦੁਆਲੇ ਘਰ ਦੇ ਜਿਹੜਾ ਬਣਾਇਆ ਉਹਨਾਂ ਨੇ ਛੱਤਾਂ ਤੋਂ ਸਟੋਰ ਨੇ, ਸਟੋਰਾਂ ਦੇ ਉੱਤੋਂ ਪਾਣੀ ਜਿਹੜਾ ਜਮ੍ਹਾਂ ਕਰਨ ਦੀ ਆਹ ਸਾਰਾ ਸਿਸਟਮ ਹੈ। ਉੱਥੇ ਬਾਰਿਸ਼ ਦਾ ਪਾਣੀ ਡਿੱਗਦਾ, ਇੱਥੇ ਇੱਥੋਂ ਸਿੱਧਾ ਉਹ ਉਹ ਟੈਂਕਰ ਦੇ ਵਿੱਚ ਹੀ ਜਾਂਦਾ। ਬਹੁਤ ਵਧੀਆ ਸਿਸਟਮ ਆ। ਸਾਨੂੰ ਵੀ ਇਹ ਭਾਰਤ ਦੇ ਵਿੱਚ ਪਾਣੀ ਦੀ ਜਿਹੜੀ ਸਮੱਸਿਆ ਹੈਗੀ ਉਹਨੂੰ ਇਸ ਤਰ੍ਹਾਂ ਇਕੱਠਾ ਕਰਕੇ ਕੀਤਾ ਜਾ ਸਕਦਾ। ਬਾਰਿਸ਼ਾਂ ਦੇ ਪਾਣੀ ਇੱਦਾਂ ਦੇ ਟੈਂਕਰ ਬਣਾ ਕੇ ਉਹ ਇਕੱਠੇ ਕੀਤੇ ਜਾ ਸਕਦੇ ਆ। ਉਹ ਇੱਥੇ ਹੀ ਸਮਾਪਤੀ ਕਰਦੇ ਆ। ਅਗਲੀ ਵੀਡੀਓ ਫੇਰ ਬਣਾਵਾਂਗੇ, ਫੇਰ ਦਿਖਾਵਾਂਗੇ ਤੁਹਾਨੂੰ। ਇਹ ਜਿੱਦਾਂ ਵਧੀਆ ਲੱਗੇ ਤੇ ਦੱਸਣਾ ਕਮੈਂਟ ਕਰਕੇ ਕਿਸ ਤਰ੍ਹਾਂ ਦਾ ਲੱਗਾ।